ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪਿਆਰੀ ਸਾਧ ਸੰਗਤ ਜੀ, ਸਾਡੀ ਜੋ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਉਹ ਮੇਰੇ ਖੁਦ ਬਾਰੇ ਹੀ ਹੈ ਕਿ ਮੈਂ ਬਾਬਾ ਦੀਪ ਸਿੰਘ ਜੀ ਨਾਲ ਕਿਸ ਤਰ੍ਹਾਂ ਜੁੜੀ, ਕਿਸ ਤਰ੍ਹਾਂ ਉਹਨਾਂ ਦੀ ਕਿਰਪਾ ਮੇਰੇ 'ਤੇ ਹੋਈ। ਜਦ ਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਮੈਨੂੰ ਬਾਬਾ ਜੀ ਬਾਰੇ ਕੁਛ ਵੀ ਨਹੀਂ ਸੀ ਪਤਾ ਹੁੰਦਾ ਕਿ ਕੌਣ ਨੇ, ਕੀ ਨਾਮ ਹੈ, ਕੀ ਇਤਿਹਾਸ ਹੈ। ਅਤੇ ਫਿਰ ਵੀ ਬਾਬਾ ਜੀ ਦੀ ਕਿਰਪਾ ਮੇਰੇ 'ਤੇ ਕਿੱਦਾਂ ਹੋਈ ਅਤੇ ਮੈਂ ਕਿੱਦਾਂ ਉਹਨਾਂ ਨਾਲ ਜੁੜੀ, ਕਿੱਦਾਂ ਉਹਨਾਂ ਦਾ ਨਾਮ ਨਾਲ ਮੇਰੀ ਜ਼ਿੰਦਗੀ ਵਿੱਚ ਬਦਲਾਅ ਆਇਆ, ਇਹ ਅੱਜ ਮੈਂ ਸਾਰੀਆਂ ਗੱਲਾਂ ਇਸ ਵੀਡੀਓ ਵਿੱਚ ਸਾਂਝੀ ਕਰਾਂਗੀ। ਆਸ ਕਰਦੇ ਹਾਂ ਕਿ ਤੁਸੀਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖੋਗੇ ਤਾਂ ਜੋ ਜੋ ਤੁਹਾਡਾ ਵਿਸ਼ਵਾਸ ਹੈ ਬਾਬਾ ਜੀ ਨੂੰ ਲੈ ਕੇ ਉਹ ਹੋਰ ਵੀ ਜ਼ਿਆਦਾ ਪੱਕਾ ਹੋ ਜਾਵੇਗਾ। ਸੰਗਤ ਜੀ, ਹਰ ਅੱਜ ਦੇ ਟਾਈਮ ਵਿੱਚ ਹਰ ਬੰਦਾ ਬਾਬਾ ਦੀਪ ਸਿੰਘ ਜੀ ਨਾਲ ਜੁੜਿਆ ਹੋਇਆ ਹੈ। ਭਾਵ ਲੋਕਾਂ ਦਾ ਇੰਨਾ ਵਿਸ਼ਵਾਸ ਬਣ ਚੁੱਕਿਆ ਹੈ ਬਾਬਾ ਜੀ ਉੱਤੇ ਕਿ ਉਹ ਉਹਨਾਂ ਦੇ ਕਾਰਜ ਸਿਰੇ ਚੜ੍ਹਾਉਣਗੇ। ਅਤੇ ਇਹ ਗੱਲਾਂ ਸੱਚੀਆਂ ਵੀ ਨੇ ਸੰਗਤ ਜੀ। ਜਦੋਂ ਮਨ ਵਿੱਚ ਸੱਚੀ ਭਾਵਨਾ ਲੈ ਕੇ ਉਸ ਵਾਹਿਗੁਰੂ ਦੇ ਦਰ 'ਤੇ ਜਾਂਦੇ ਹਾਂ, ਬਾਬਾ ਦੀਪ ਸਿੰਘ ਜੀ ਅੱਗੇ ਅਸਾਂ ਆਪਣਾ ਸਿਰ ਝੁਕਾਉਂਦੇ ਹਾਂ, ਉਹਨਾਂ ਦੇ ਅੱਗੇ ਝੋਲੀ ਅੱਡਦੇ ਹਾਂ, ਤਾਂ ਉਹ ਸੱਚੇ ਮਨ ਨਾਲ ਕੀਤੀ ਅਰਦਾਸ ਕਦੇ ਖਾਲੀ ਨਹੀਂ ਮੋੜਦੇ। ਇੱਦਾਂ ਹੀ ਅੱਜ ਦੇ ਟਾਈਮ 'ਚ ਤੁਸੀਂ ਦੇਖੋਗੇ ਕਿ ਚੁਪਹਿਰਾ ਸਾਹਿਬ ਸੰਗਤ ਕਿੰਨਾ ਜ਼ਿਆਦਾ ਭਰਦੀ ਹੈ, ਚੁਪਹਿਰਾ ਸਾਹਿਬ 'ਚ ਕਿੰਨੀ ਜ਼ਿਆਦਾ ਸੰਗਤ ਹੁੰਦੀ ਹੈ। ਇਹ ਲੋਕਾਂ ਦਾ ਵਿਸ਼ਵਾਸ ਹੀ ਹੈ, ਕਿਉਂਕਿ ਜੇ ਉਹਨਾਂ ਨੂੰ ਕੁਛ ਮਿਲਦਾ ਹੈ, ਉਹਨਾਂ ਨੂੰ ਕੁਛ ਲੱਗਦਾ ਹੈ ਕਿ ਵਾਹਿਗੁਰੂ ਉਹਨਾਂ ਦੇ ਨਾਲ ਹੈ, ਉਹਨਾਂ ਅੰਗ ਸੰਗ ਸਹਾਈ ਹੈ, ਉਦੋਂ ਹੀ ਉਹਨਾਂ ਦਾ ਵਿਸ਼ਵਾਸ ਹੋਰ ਜ਼ਿਆਦਾ ਪੱਕਾ ਹੋ ਰਿਹਾ ਹੈ। ਦਿਨੋਂ ਦਿਨ ਜੋ ਸੰਗਤ ਵੱਧ ਰਹੀ ਹੈ, ਇਹ ਸਭ ਉਸ ਵਾਹਿਗੁਰੂ ਦੀ ਕਿਰਪਾ ਹੀ ਹੈ ਸੰਗਤ ਜੀ। ਇਸ ਕਰਕੇ ਜੇਕਰ ਕਦੇ ਆਪਣਾ ਵਿਸ਼ਵਾਸ ਡਗਮਗਾਉਂਦਾ ਵੀ ਹੈ ਕਿ ਨਹੀਂ, ਸਾਡਾ ਕੰਮ ਨਹੀਂ ਬਣ ਰਿਹਾ, ਅਸੀਂ ਇਹ ਕੀਤਾ, ਅਸੀਂ ਉਹ ਕੀਤਾ, ਤਾਂ ਇਹ ਗੱਲਾਂ ਮਨ ਵਿੱਚੋਂ ਕੱਢ ਦੇਣੀਆਂ ਚਾਹੀਦੀਆਂ ਨੇ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਜਿਵੇਂ ਕਿ ਅੱਜ ਤੋਂ ਥੋੜ੍ਹਾ ਜਿਹਾ ਟਾਈਮ ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਨੂੰ ਕੁਛ ਵੀ ਨਹੀਂ ਪਤਾ ਸੀ ਬਾਬਾ ਜੀ ਬਾਰੇ। ਅੱਜ ਤੋਂ ਦੋ ਸਾਲ ਪਹਿਲਾਂ ਮੈਂ ਆਪਣੇ ਫੈਮਿਲੀ ਫਰੈਂਡਸ ਨਾਲ ਮੱਥਾ ਟੇਕਣ ਗਈ ਸੀ ਦਰਬਾਰ ਸਾਹਿਬ। ਜਦੋਂ ਅਸੀਂ ਉੱਥੇ ਨਮਸਕਾਰ ਕਰਕੇ ਅੱਗੇ ਵਧੇ ਤਾਂ ਅਸੀਂ ਗੁਰਦੁਆਰਾ ਸਾਹਿਬ ਗਏ। ਜੋ ਉਸ ਸਥਾਨ 'ਤੇ ਰਹਿੰਦੇ ਨੇ ਉਹਨਾਂ ਨੂੰ ਜ਼ਰੂਰ ਪਤਾ ਹੋਵੇਗਾ ਕਿ ਦਰਬਾਰ ਸਾਹਿਬ ਕੋਲ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸ਼ਹੀਦਾਂ ਸਿੰਘ ਹੈ।
ਅਤੇ ਜਦੋਂ ਅਸੀਂ ਉਸ ਰਸਤੇ ਜਾ ਰਹੇ ਸੀ ਤਾਂ ਮੈਨੂੰ ਕੁਛ ਵੀ ਨਹੀਂ ਸੀ ਪਤਾ ਕਿ ਕਿਸ ਸਾਈਡ ਜਾ ਰਹੇ ਹਾਂ, ਕਿਸ ਗੁਰਦੁਆਰੇ ਜਾ ਰਹੇ ਹਾਂ। ਮੈਨੂੰ ਸੀ ਕਿ ਸ਼ਾਇਦ ਕੋਈ ਜਗ੍ਹਾ ਹੈ ਜਿੱਥੇ ਮੱਥਾ ਟੇਕਣ ਜਾਣਾ ਹੈ, ਪਰ ਉੱਥੇ ਲੋਕ ਘੀ ਲੈ ਰਹੇ ਸੀ ਅਤੇ ਮੈਨੂੰ ਉਹ ਵੀ ਨਹੀਂ ਸੀ ਪਤਾ ਕਿ ਇਹ ਕਿਉਂ ਲੈ ਰਹੇ ਨੇ, ਇਹਦੀ ਕੀ ਮਰਿਆਦਾ ਹੈ। ਪਰ ਜਿਵੇਂ ਜਿਵੇਂ ਸਾਡੇ ਫੈਮਿਲੀ ਫਰੈਂਡਸ ਕਰਦੇ ਰਹੇ, ਮੈਨੂੰ ਵੀ ਲੱਗਿਆ ਵੀ ਹਾਂ, ਇੱਦਾਂ ਇੱਦਾਂ ਹੀ ਕਰਨਾ ਚਾਹੀਦਾ ਹੈ। ਪਰ ਜਿ ਅਸੀਂ ਗੁਰਦੁਆਰਾ ਸਾਹਿਬ ਵਿੱਚ ਗਏ, ਇੱਕ ਮਨ ਨੂੰ ਬਹੁਤ ਹੀ ਅਲੱਗ ਜਿਹੀ ਮਹਿਸੂਸ ਹੋਇਆ, ਬਹੁਤ ਹੀ ਜ਼ਿਆਦਾ ਸ਼ਾਂਤੀ ਵਾਲਾ ਹੋਇਆ ਕਿ ਉਸ ਟਾਈਮ ਉਸ ਗੁਰਦੁਆਰਾ ਸਾਹਿਬ ਜਾ ਕੇ ਮੈਂ ਨੀਵੀਂ ਪਾ ਕੇ ਉਸ ਵਾਹਿਗੁਰੂ ਅੱਗੇ ਅਰਦਾਸ ਕੀਤੀ, ਜਦ ਕਿ ਮੈਨੂੰ ਕੁਛ ਵੀ ਨਹੀਂ ਸੀ ਪਤਾ ਸੀ ਉਸ ਜਗ੍ਹਾ ਬਾਰੇ ਕਿ ਇੱਥੇ ਕੀ ਇਤਿਹਾਸ ਹੈ, ਕੀ ਹੁੰਦਾ ਹੈ। ਅਤੇ ਉੱਥੋਂ ਲੋਕ ਘੀ ਲੈ ਰਹੇ ਸੀ, ਜਿੱਥੇ ਉਹਨਾਂ ਨੂੰ ਲੱਗ ਰਿਹਾ ਵੀ ਉਹਨਾਂ ਨੂੰ ਦੁੱਖ ਤਕਲੀਫ ਹੈ ਆਪਣੇ ਅੰਗ 'ਤੇ, ਉੱਥੇ ਉਹ ਲਾ ਰਹੇ ਸੀ। ਅਤੇ ਮੈਂ ਵੀ ਉੱਦਾਂ ਹੀ ਕੀਤਾ, ਜਿੱਥੇ ਮੈਨੂੰ ਲੱਗਿਆ ਕਿ ਮੈਨੂੰ ਕੋਈ ਦੁੱਖ ਤਕਲੀਫ ਹੈ, ਮੈਂ ਵੀ ਉੱਥੇ ਘਿਓ ਥੋੜ੍ਹਾ ਜਿਹਾ ਲੈ ਕੇ ਲਾ ਲਿਆ। ਅਤੇ ਉਸ ਤੋਂ ਬਾਅਦ ਇੱਕ ਮਨ ਨੂੰ ਅਲੱਗ ਹੀ ਜ਼ਿਆਦਾ ਮਹਿਸੂਸ ਹੋਇਆ ਕਿ ਜਿਵੇਂ ਸਰੀਰ ਵਿੱਚ ਕੋਈ ਸ਼ਕਤੀ ਜਿਹੀ ਆਈ ਹੋਵੇ, ਕਿ ਜਿਵੇਂ ਕੋਈ ਆਪਾਂ ਨੂੰ ਸਹਾਰਾ ਮਿਲ ਗਿਆ ਹੋਵੇ। ਅਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਜਦੋਂ ਮੱਥਾ ਟੇਕ ਕੇ ਆ ਗਏ ਤਾਂ ਉਸ ਤੋਂ ਕੁਛ ਹੀ ਸਮਾਂ ਬਾਅਦ ਮੈਂ ਚੁਪਹਿਰਾ ਸਾਹਿਬ ਬਾਰੇ ਪਤਾ ਕਰਿਆ। ਚੁਪਹਿਰਾ ਸਾਹਿਬ ਬਾਰੇ ਸੁਣਿਆ ਬਹੁਤ ਸੀ, ਪਰ ਨਹੀਂ ਪਤਾ ਸੀ ਕੀ ਮਰਿਆਦਾ ਹੈ, ਕੀ ਗੱਲ ਹੈ, ਕਿਵੇਂ ਕਰਦੇ ਨੇ ਅਤੇ ਲੋਕਾਂ ਦਾ ਇਹਦੇ ਬਾਰੇ ਕੀ ਵਿਚਾਰ ਨੇ, ਕਿਉਂ ਕਰਦੇ ਨੇ, ਮੈਨੂੰ ਕੁਛ ਵੀ ਨਹੀਂ ਸੀ ਪਤਾ। ਪਰ ਜਦੋਂ ਵੀ ਮੈਂ ਇਸ ਬਾਰੇ ਸਰਚ ਕਰਨੀ ਸ਼ੁਰੂ ਕਰੀ ਤਾਂ ਮੈਂ ਦੇਖਿਆ ਕਿ ਇਹ ਗੁਰਦੁਆਰਾ ਸਾਹਿਬ ਮੈਂ ਗਈ ਹਾਂ, ਕਿਉਂਕਿ ਉਹ ਗੁਰਦੁਆਰਾ ਸਾਹਿਬ ਜਾਣ ਤੋਂ ਹਫ਼ਤੇ ਦਸ ਦਿਨਾਂ ਬਾਅਦ ਹੀ ਮੈਨੂੰ ਇੱਦਾਂ ਮਹਿਸੂਸ ਹੋਇਆ ਜਿੱਦਾਂ ਬਾਬਾ ਜੀ ਨੇ ਖੁਦ ਮੈਨੂੰ ਆਪਣੇ ਨਾਲ ਜੋੜਿਆ ਹੋਵੇ। ਕਿਉਂਕਿ ਜਿੱਥੋਂ ਅੱਜ ਤੱਕ ਮੈਨੂੰ ਉਹਨਾਂ ਦਾ ਨਾਮ ਨਹੀਂ ਸੀ ਪਤਾ, ਉਹਨਾਂ ਬਾਰੇ ਕੁਛ ਨਹੀਂ ਸੀ ਪਤਾ, ਮੇਰੇ ਮਨ ਵਿੱਚ ਇੱਕ ਵਾਰੀ ਮਨ ਵਿੱਚ ਚੁਪਹਿਰਾ ਸਾਹਿਬ ਕਰਨੇ ਦੀ ਇੱਛਾ ਜਾਗੀ। ਅਤੇ ਜਦੋਂ ਮੈਂ ਸਭ ਕੁਛ ਪਤਾ ਕਰਿਆ ਤਾਂ ਮੈਂ ਸੋਚਿਆ ਕਿ ਇਹ ਗੁਰਦੁਆਰਾ ਸਾਹਿਬ ਤਾਂ ਮੈਂ ਗਈ ਸੀ, ਇਹ ਗੁਰਦੁਆਰਾ ਸਾਹਿਬ ਐਵੇਂ ਐਵੇਂ ਸੀ, ਉਹ ਸਾਰੀਆਂ ਗੱਲਾਂ ਮੇਰੇ ਮਨ 'ਚ ਖਿਆਲ ਆਇਆ ਇੱਕ ਵਾਰੀ। ਅਤੇ ਫਿਰ ਮੈਂ ਉਸ ਟਾਈਮ ਚੁਪਹਿਰਾ ਸਾਹਿਬ ਕਰਦੀ ਕਰਦੀ ਰੁਕ ਗਈ। ਅਤੇ ਉਹ ਤੋਂ ਕੁਛ ਟਾਈਮ ਬਾਅਦ ਫਿਰ ਮੇਰੇ ਮਨ 'ਚ ਖਿਆਲ ਆਉਣ ਲੱਗੇ, ਬਹੁਤ ਜ਼ਿਆਦਾ ਮੇਰੇ ਮਨ ਨੂੰ ਇਹ ਖਿਆਲ ਆ ਰਹੇ ਸੀ ਵੀ ਕਿਉਂ ਮੇਰੇ ਨਾਲ ਇੱਦਾਂ ਵਾਰ ਵਾਰ ਹੋ ਰਿਹਾ ਹੈ, ਵੀ ਮੈਨੂੰ ਚੁਪਹਿਰਾ ਸਾਹਿਬ ਕੱਟਣਾ ਚਾਹੀਦਾ ਹੈ, ਕਿ ਜੇ ਮੈਂ ਸੋਚਿਆ ਹੈ ਤਾਂ ਮੈਨੂੰ ਕੱਟਣਾ ਚਾਹੀਦਾ ਹੈ। ਤਾਂ ਉਸ ਤੋਂ ਬਾਅਦ ਜਦੋਂ ਮੈਂ ਸਾਰੀ ਮਰਿਆਦਾ ਪਤਾ ਕੀਤੀ ਵੀ ਕਿਵੇਂ ਲੋਕ ਕਰਦੇ ਨੇ, ਘਰ ਕਰਨੇ ਦੀ ਕੀ ਮਰਿਆਦਾ ਹੈ, ਤਾਂ ਮੈਂ ਉਸ ਤਰ੍ਹਾਂ ਹੀ ਕੀਤਾ।
ਜਿਵੇਂ ਮੈਂ ਘਰਾਂ ਆਪਣੇ ਅਤੇ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਮੈਂ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕਰ ਦਿੱਤੇ। ਚੁਪਹਿਰਾ ਸਾਹਿਬ ਕੱਟਦੇ ਕੱਟਦੇ ਮਨ ਵਿੱਚ ਇੱਕ ਇੰਨੀ ਖੁਸ਼ੀ ਹੁੰਦੀ ਸੀ, ਇੱਕ ਆਸ਼ਾ ਹੁੰਦੀ ਸੀ, ਇੱਕ ਵਿਸ਼ਵਾਸ ਸੀ ਕਿ ਜੋ ਮੈਂ ਵਾਹਿਗੁਰੂ ਅੱਗੇ ਚੁਪਹਿਰਾ ਸਾਹਿਬ ਕੱਟ ਕੇ ਅਰਦਾਸ ਕਰ ਰਹੀ ਹਾਂ, ਉਹ ਮੈਨੂੰ ਮਿਲੇਗਾ ਹੀ ਮਿਲੇਗਾ। ਅਤੇ ਜੋ ਵੀ ਮੈਨੂੰ ਲੱਗਦਾ ਸੀ ਕਿ ਹਾਂ, ਕਿ ਜੇ ਮੈਂ ਇਸ ਵਾਹਿਗੁਰੂ ਅੱਗੇ ਇਹ ਅਰਦਾਸ ਕਰਦੀ ਹਾਂ ਤਾਂ ਮੇਰੀ ਅਰਦਾਸ ਉਹਨਾਂ ਤੱਕ ਜਾ ਰਹੀ ਹੈ। ਮਤਲਬ ਹੈਰਾਨੀ ਦੀ ਗੱਲ ਤਾਂ ਇਹ ਸੀ ਕਿ ਜਿਨ੍ਹਾਂ ਬਾਬਾ ਜੀ ਬਾਰੇ ਮੈਨੂੰ ਅੱਜ ਤੱਕ ਕੁਛ ਨਹੀਂ ਸੀ ਪਤਾ, ਉਹਨਾਂ ਨਾਲ ਮੈਂ ਇਸ ਹੱਦ ਤੱਕ ਜੁੜ ਗਈ ਕਿ ਮੈਨੂੰ ਇੰਨਾ ਉਹਨਾਂ ਨਾਲ ਹੋ ਗਿਆ ਕਿ ਨਹੀਂ, ਜੇ ਮੈਂ ਇਹਨਾਂ ਦਾ ਨਾਮ ਜਪਦੀ ਹਾਂ ਤਾਂ ਮੈਂ ਤਾਂ ਹੀ ਹਾਂ। ਉਹਨਾਂ ਨਾਲ ਮੇਰਾ ਇੰਨੀ ਅਟੈਚਮੈਂਟ ਲਾ ਲਓ, ਇੰਨਾ ਲਗਾਅ ਲਾ ਲਓ, ਇੰਨਾ ਉਹਨਾਂ ਲਈ ਪਿਆਰ ਹੋ ਚੁੱਕਿਆ ਸੀ ਕਿ ਬਹੁਤ ਜ਼ਿਆਦਾ। ਅਤੇ ਉਸ ਵਾਹਿਗੁਰੂ ਅੱਗੇ ਜਦੋਂ ਵੀ ਮੈਂ ਅਰਦਾਸ ਕੀਤੀ ਹੈ ਤਾਂ ਉਸ ਵਾਹਿਗੁਰੂ ਨੇ ਮੇਰੀ ਜ਼ਰੂਰ ਸੁਣੀ ਹੈ। ਖਾਲੀ ਝੋਲੀਆਂ ਭਰੀਆਂ ਨੇ, ਸੁੱਖ ਦਿੱਤਾ ਏ, ਜੋ ਕੰਮ ਰੁਕੇ ਸੀ ਉਹ ਵੀ ਹੋਏ ਨੇ। ਅਤੇ ਮਨ ਵਿੱਚ ਗੁਰਬਾਣੀ ਲਈ ਜੋ ਇੱਕ ਜਗ੍ਹਾ ਹੁੰਦੀ ਹੈ, ਉਹ ਵੀ ਹੋਈ ਹੈ ਸੰਗਤ ਜੀ। ਅਤੇ ਜਦੋਂ ਮੈਂ ਪਹਿਲਾਂ ਯੂਟਿਊਬ ਚੈਨਲ ਖੋਲ੍ਹਿਆ ਸੀ ਆਪਣਾ, ਮੈਂ ਕੁਛ ਹੋਰ ਕੈਟਾਗਰੀ ਨੂੰ ਲੈ ਕੇ ਖੋਲ੍ਹਿਆ ਸੀ, ਉਹ ਬਿਲਕੁਲ ਵੀ ਨਹੀਂ ਸੀ ਚੱਲ ਰਿਹਾ। ਫਿਰ ਇੱਕ ਦਿਨ ਮਨ 'ਚ ਵਿਚਾਰ ਆਇਆ ਕਿ ਕਿਉਂ ਨਾ ਜੋ ਮੈਂ ਇੰਨੀਆਂ ਗੱਲਾਂ ਦੇਖਦੀ ਹਾਂ, ਕਿਉਂਕਿ ਨਾ ਕਿਉਂ ਜੋ ਮੈਨੂੰ ਨੌਲੇਜ ਹੈ, ਕਿਉਂ ਨਾ ਮੈਂ ਉਹ ਸਾਂਝੀਆਂ ਕਰਾਂ ਸੰਗਤ ਨਾਲ, ਕੀ ਪਤਾ। ਅਤੇ ਸੰਗਤ ਜੀ, ਜਦੋਂ ਮੈਂ ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਕੇ ਅਰਦਾਸ ਕਰਕੇ ਉਹਨਾਂ ਸਾਹਮਣੇ ਜਦੋਂ ਮੈਂ ਇਹ ਚੈਨਲ ਖੋਲ੍ਹਿਆ ਤਾਂ ਮੇਰੀ ਪਹਿਲੀ ਵੀਡੀਓ ਵਾਇਰਲ ਬਾਬਾ ਦੀਪ ਸਿੰਘ ਜੀ ਨੇ ਜਦੋਂ ਮੈਂ ਨਾਂ ਲੈ ਖੋਲ੍ਹ ਤਾਂ ਵਾਇਰਲ ਗਈ ਸੀ। ਤਾਂ ਇਹ ਸੰਗਤ ਜੀ, ਮੇਰੇ 'ਤੇ ਬਹੁਤ ਕਿਰਪਾ ਹੋਈ ਸੀ ਉਸ ਵਾਹਿਗੁਰੂ ਦੀ ਕਿ ਜੋ ਕੰਮ ਇੰਨੇ ਸਾਲਾਂ ਦਾ ਨਹੀਂ ਸੀ ਹੋਇਆ, ਉਹ ਉਹਨਾਂ ਦਾ ਨਾਂ ਲੈ ਕੇ ਉਹ ਵੀਡੀਓ ਵਾਇਰਲ ਹੋਈ ਸੀ। ਹੱਦ ਹੈ ਕਿ ਲੋਕ ਅੱਜ ਦੇ ਸਮੇਂ 'ਚ ਉਸ ਵਾਹਿਗੁਰੂ ਨਾਲ ਨਹੀਂ ਜੁੜਨਾ ਚਾਹੁੰਦੇ। ਮੈਂ ਵੇਖਿਆ ਹੈ ਕਿ ਬਹੁਤ ਘੱਟ ਲੋਕ ਨੇ ਜੋ ਇੱਦਾਂ ਦੀਆਂ ਵੀਡੀਓ ਦੇਖਣੀਆਂ ਪਸੰਦ ਕਰਦੇ ਨੇ, ਜੋ ਸਾਨੂੰ ਚੰਗੀ ਸਿੱਖਿਆ ਦਿੰਦੇ ਨੇ। ਲੋਕ ਗਲਤ ਰਾਹਾਂ ਵੱਲ ਜ਼ਿਆਦਾ ਭੱਜ ਰਹੇ ਨੇ। ਪਰ ਸੰਗਤ ਜੀ, ਮੇਰਾ ਵਿਸ਼ਵਾਸ ਕਰੋ ਕਿ ਜੇਕਰ ਅਸੀਂ ਸੱਚੇ ਮਨ ਨਾਲ ਅਰਦਾਸ ਕਰੀਏ ਕਿ ਅਸੀਂ ਕੁਛ ਕਰਨਾ ਹੈ ਉਸ ਵਾਹਿਗੁਰੂ ਅੱਗੇ, ਤਾਂ ਉਹ ਜ਼ਰੂਰ ਹੁੰਦਾ ਹੀ ਹੁੰਦਾ ਹੈ। ਮੈਂ ਇਸ ਲਈ ਕਹਿ ਰਹੀ ਹਾਂ ਕਿਉਂਕਿ ਮੇਰੇ ਨਾਲ ਹੋਇਆ ਹੈ। ਜੋ ਚੈਨਲ ਅੱਜ ਤੱਕ ਇੰਨੇ ਸਾਲਾਂ ਤੋਂ ਨਹੀਂ ਕੋਈ ਵੀ ਚੈਨਲ ਚੱਲਿਆ ਸੀ ਮੇਰਾ, ਜੋ ਮੈਂ ਬਾਬਾ ਦੀਪ ਸਿੰਘ ਜੀ ਦਾ ਨਾਮ ਲੈ ਕੇ ਅਰਦਾਸ ਕਰਕੇ ਸ਼ੁਰੂ ਕੀਤਾ ਸੀ, ਉਹ ਚੈਨਲ ਮੇਰਾ ਚੱਲਿਆ ਏ ਅਤੇ ਮੈਂ ਉਸ ਵਾਹਿਗੁਰੂ ਦੀ ਸ਼ੁਕਰਗੁਜ਼ਾਰ ਹਾਂ ਸੰਗਤ ਜੀ। ਅਤੇ ਇਸ ਇਸ ਕਰਕੇ ਮੈਂ ਇਹ ਤੁਹਾਡੇ ਨਾਲ ਸ਼ੇਅਰ ਕਰਨੀ ਸੀ ਆਪਣੀ ਸਾਰੀ ਘਟਨਾ ਕਿ ਕਿਵੇਂ ਤੇ ਕਿਵੇਂ ਮੈਂ ਬਾਬਾ ਜੀ ਨਾਲ ਜੁੜੀ, ਕਿਵੇਂ ਉਹਨਾਂ ਦੀ ਮੇਰੇ 'ਤੇ ਕਿਰਪਾ ਹੋਈ। ਅਤੇ ਵਾਹਿਗੁਰੂ ਸੁੱਖ ਸ਼ਾਂਤ ਰੱਖਣ, ਸਭਨਾਂ ਦੇ ਘਰਾਂ 'ਚ ਖੁਸ਼ੀਆਂ ਰੱਖਣ। ਚੁਪਹਿਰਾ ਸਾਹਿਬ ਕੱਟੋ, ਗੁਰਬਾਣੀ ਪੜ੍ਹੋ, ਜਪਜੀ ਸਾਹਿਬ ਜੀ ਦਾ ਪਾਠ ਕਰੋ, ਵਾਹਿਗੁਰੂ ਮਿਹਰ ਕਰਨਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਅੰਗ ਸੰਗ ਸਹਾਈ ਹੋਣਗੇ। ਬਸ ਤੁਹਾਡਾ ਵਿਸ਼ਵਾਸ ਉਸ ਵਾਹਿਗੁਰੂ 'ਤੇ ਹਮੇਸ਼ਾ ਬਣਿਆ ਰਹਿਣਾ ਚਾਹੀਦਾ ਹੈ। ਇਹ ਨਹੀਂ ਹੈ ਕਿ ਕੁਛ ਟਾਈਮ ਆਪਾਂ ਨੇ ਕਰ ਲਏ ਅਤੇ ਆਪਾਂ ਨੂੰ ਲੱਗਿਆ ਕਿ ਸਾਡਾ ਕੰਮ ਨਹੀਂ ਬਣ ਰਿਹਾ, ਇੱਦਾਂ ਕੁਛ ਹੁੰਦਾ ਹੀ ਨਹੀਂ ਹੈ। ਨਹੀਂ ਸੰਗਤ ਜੀ, ਜਦੋਂ ਅਸੀਂ ਵਿਸ਼ਵਾਸ ਪੱਕਾ ਕਰਾਂਗੇ ਉਦੋਂ ਹੀ ਕੁਛ ਹੋਵੇਗਾ। ਇੱਕ ਵਾਰੀ ਉਸ ਵਾਹਿਗੁਰੂ 'ਤੇ ਵਿਸ਼ਵਾਸ ਕਰਕੇ ਉਹਨਾਂ ਦੇ ਲੜ ਲੱਗੋ, ਉਹਨਾਂ ਦਾ ਨਾਮ ਜਪਦੇ ਰਹੋ, ਝੋਲੀਆਂ ਖੁਸ਼ੀਆਂ ਨਾਲ ਭਰ ਦੇਣਗੇ। ਆਸ ਕਰਦੇ ਹਾਂ ਕਿ ਤੁਹਾਨੂੰ ਅੱਜ ਇਹ ਗੱਲਾਂ ਵਧੀਆ ਲੱਗੀਆਂ ਹੋਣਗੀਆਂ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਜੀ, ਤਾਂ ਜੋ ਇੱਦਾਂ ਦੀਆਂ ਮੈਂ ਤੁਹਾਡੇ ਨਾਲ ਹੋਰ ਗੱਲਾਂ ਸਾਂਝੀਆਂ ਕਰਦੀ ਰਹਾਂ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਡੇ ਪਰਿਵਾਰ 'ਤੇ ਮਿਹਰਾਂ ਭਰਿਆ ਹੱਥ ਰੱਖਣ, ਸੁੱਖ ਸ਼ਾਂਤੀ ਰਹੇ, ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ।